ਜਿਨ੍ਹਾਂ ਜਿਨ੍ਹਾਂ ਨੇ ਗੁਰੂ Nanak ਸਾਹਿਬ ਜੀਆਂ ਨੂੰ ਵੇਖ ਲਿਆ, ਜਿਨ੍ਹਾਂ ਨੇ ਦਰਸ਼ਨ ਕਰ ਲਏ, ਜਿਨ੍ਹਾਂ ਨੇ ਸਪਰਸ਼ ਕਰ ਲਿਆ, ਉਹਨਾਂ ਦੇ ਬੇੜੇ ਪਾਰ ਹੋ ਗਏ। ਜਦੋਂ ਗੁਰੂ Nanak ਸਾਹਿਬ ਜੀ ਫਿਰ bagdad ਗਏ ਆ ਜੀ, ਇਰਾਕ ਦੀ ਕੈਪੀਟਲ ਹੈ bagdad, ਤੇ ਇੱਥੇ ਇੱਕ ਪੀਰ ਸੀ ਜੀ, ਪੀਰ ਦਸਤਗੀਰ। ਪੂਰਾ ਨਾਮ ਇਹਦਾ ਬਹਿਲੌਲ ਸੀ, ਬਹਿਲੌਲ ਦਸਤਗੀਰ ਇਹਨੂੰ ਪੀਰ ਕਹਿੰਦੇ ਸੀ। ਮਹਾਰਾਜ ਜੀ ਜਿੱਥੇ ਗਏ ਹਰੇਕ ਦੇ ਸਵਾਲਾਂ ਦੇ ਜਵਾਬ ਦਿੱਤੇ ਜੀ। ਅੱਜ ਤੁਸੀਂ ਜਪਜੀ ਸਾਹਿਬ ਦਾ ਪਾਠ ਪੜ੍ਹਦੇ ਹੋ ਨਾ, ਗੁਰੂ Nanak ਸਾਹਿਬ ਜੀਆਂ ਦੇ ਆਉਣ ਤੋਂ ਪਹਿਲਾਂ ਇਹ ਚਾਰ ਮਤ ਬੜੇ ਮਸ਼ਹੂਰ ਸੀ। ਸੋਚੈ ਸੋਚ ਨਾ ਹੋਵਈ ਜੇ ਸੋਚੀ, ਇਹਦਾ ਅਰਥ ਕੀ ਹੈ? ਪਹਿਲਾਂ ਲੋਕ ਕੀ ਕਹਿੰਦੇ ਸੀ? ਕਹਿੰਦੇ ਨਾਮ ਜਪਣ ਦਾ ਕੋਈ ਫਾਇਦਾ ਨਹੀਂ, ਬਸ ਤੀਰਥਾਂ ਤੇ ਨਹਾਈ ਜਾਓ, ਤੁਹਾਡਾ ਬੇੜਾ ਪਾਰ ਹੋ ਜਾਏਗਾ। ਨਹਾਉਣ ਨਾਲ ਹੀ ਕਹਿੰਦੇ ਮੁਕਤੀ ਹੋ ਜਾਏਗੀ। ਗੁਰਬਾਣੀ ਪੜ੍ਹੋ, ਸਤਿਗੁਰ ਕਹਿੰਦੇ ਨਹਾਉਣ ਨਾਲ ਮੁਕਤੀ ਨਹੀਂ ਹੋਣੀ। ਇੱਕ ਵਾਰੀ ਛੱਡ, ਤੂੰ ਭਾਵੇਂ ਲੱਖਾਂ ਵਾਰੀ ਨਹਾ ਲੈ, ਸੋਚੈ ਸੋਚ ਨਾ ਹੋਵਈ। ਸੋਚੇ ਦਾ ਅਰਥ ਹੈ ਜੀ ਨਹਾਉਣਾ, ਇਸ਼ਨਾਨ ਕਰਨਾ। ਸੋਚ ਨਾ ਹੋਵਈ, ਮਹਾਰਾਜ ਕਹਿੰਦੇ ਫਿਰ ਤੇਰੇ ਅੰਦਰ ਸੋਚ ਨਹੀਂ ਆ ਸਕਦੀ। ਇੱਕ ਇੱਕ ਗੱਲ ਛੱਡ, ਸੋਚੈ ਸੋਚ ਨਾ ਹੋਵੇ ਜੇ ਸੋਚੀ ਲੱਖ ਵਾਰ। ਮਹਾਰਾਜ ਕਹਿੰਦੇ ਨਹਾਉਣ ਨਾਲ ਥੋੜੀ ਗੱਲ ਬਣਨੀ ਹੈ, ਤੇ ਪ੍ਰਮਾਤਮਾ ਦਾ ਨਾਮ ਜਪਣਾ ਹੀ ਪੈਣਾ। ਭਗਤ ਕਬੀਰ ਜੀ ਕਹਿੰਦੇ ਭਾਵੇਂ ਤੂੰ ਗੰਗਾ ਦੇ ਕਿਨਾਰੇ ਹੀ ਘਰ ਪਾ ਲੈ, ਪਰ ਫਿਰ ਵੀ ਪ੍ਰਮਾਤਮਾ ਦੇ ਨਾਮ ਤੋਂ ਬਿਨਾਂ ਮੁਕਤੀ ਨਹੀਂ ਹੋਣੀ। ਕਬੀਰ ਗੰਗਾ ਤੀਰ ਜੋ ਘਰ ਕਰੈ, ਪੀਵੈ ਨਿਰਮਲ ਨੀਰ, ਬਿਨ ਹਰ ਭਗਤ ਨਾ ਮੁਕਤ ਹੋਏ। ਗੰਗਾ ਦਾ ਪਾਣੀ ਪਵਿੱਤਰ ਮੰਨਦੇ ਆ ਜੀ ਹਰਿਦੁਆਰ ਦੇ ਵਿੱਚ। ਤੁਹਾਨੂੰ ਪਤਾ ਕਿ ਪੰਡਤ ਲੋਕ ਜਾ ਕੇ ਇਸ਼ਨਾਨ ਕਰਦੇ ਆ ਉੱਥੇ, ਉਹਨੂੰ ਪਵਿੱਤਰ ਮੰਨਦੇ ਆ, ਕਹਿੰਦੇ ਗੰਗਾ ਦਾ ਜਲ ਨਿਰਮਲ ਹੁੰਦਾ। ਪਰ ਭਗਤ ਕਬੀਰ ਜੀ ਕਹਿੰਦੇ ਕੀ ਕਰੇਗਾ ਗੰਗਾ ਦੇ ਜਲ, ਗੰਗਾ ਦਾ ਜਲ ਭਾਵੇਂ ਰੋਜ਼ ਪੀਵੀ ਜਾ, ਪਰ ਜੇ ਤੂੰ ਕਰਮ ਨਹੀਂ ਸ਼ੁੱਧ ਕਰਦਾ ਤੇ ਗੰਗਾ ਦੇ ਪਾਣੀ ਦੇ ਵਿੱਚ ਨਹਾਉਣ ਦਾ ਕੋਈ ਫਾਇਦਾ ਨਹੀਂ। ਭਾਵੇਂ ਦਿਨ ਰਾਤ ਉੱਥੇ ਇਸ਼ਨਾਨ ਕਰ, ਗੋਤੇ ਲਾ, ਟੁੱਬੀਆਂ ਲਾ, ਤੇ ਫਿਰ ਭਗਤ ਕਬੀਰ ਜੀ ਰੱਬ ਕਿਵੇਂ ਮਿਲੇਗਾ? ਕਹਿੰਦੇ ਕਬੀਰ ਮਨ ਨਿਰਮਲ ਭਇਆ ਜੈਸਾ ਗੰਗਾ ਨੀਰ। ਕਹਿੰਦੇ ਜੇ ਤੂੰ ਰੱਬ ਨੂੰ ਮਿਲਣਾ, ਜਿਵੇਂ ਗੰਗਾ ਦੇ ਪਾਣੀ ਨੂੰ ਪਵਿੱਤਰ ਮੰਨਣਾ, ਨਿਰਮਲ ਮੰਨਣਾ, ਇਸੇ ਤਰ੍ਹਾਂ ਆਪਣੇ ਮਨ ਨੂੰ ਨਿਰਮਲ ਕਰ। ਫਿਰ ਕੀ ਹੋਵੇਗਾ? ਪਾਛੇ ਲਾਗੋ ਹਰ ਫਿਰੈ, ਕਹਿਤ ਕਬੀਰ ਪਿੱਛੇ ਲੱਗਿਆ ਜੀ ਰਾਮ ਜੀ ਫਿਰੇ, ਪਿੱਛੇ ਲੱਗਾ ਜੀ ਰਾਮ ਜੀ ਫਿਰੇ,
ਪਿੱਛੇ ਲੱਗਾ ਜੀ ਰਾਮ ਫਿਰੇ, ਪਿੱਛੇ ਲੱਗਾ ਜੀ ਰਾਮ ਜੀ ਫਿਰੇ, ਪਿੱਛੇ ਲੱਗਾ ਜੀ ਰਾਮ ਫਿਰੇ, ਪਿੱਛੇ ਲੱਗਾ ਜੀ ਰਾਮ ਫਿਰੇ।
ਆ ਪਿੱਛੇ ਲੱਗਿਆ ਜੀ ਰਾਮ ਜੀ ਫਿਰੇ, ਪਿੱਛੇ ਲੱਗਾ ਜੀ ਰਾਮ ਜੀ ਫਿਰੇ,
ਪਿੱਛੇ ਲੱਗਾ ਜੀ ਰਾਮ ਜੀ ਫਿਰੇ, ਉਹ ਪਿੱਛੇ ਲੱਗਾ ਜੀ ਰਾਮ ਜੀ ਫਿਰੇ, ਪਿੱਛੇ ਲੱਗਾ ਜੀ ਰਾਮ ਜੀ ਫਿਰੇ, ਪਿੱਛੇ ਲੱਗਾ ਜੀ ਰਾਮ ਜੀ ਫਿਰੇ।
ਮਨ ਹੋ ਗਿਆ ਗੰਗਾ ਦੇ ਨੀਰ ਵਰਗਾ ਜੀ, ਰਾਮ ਜੀ ਪਿੱਛੇ ਲੱਗਾ ਜੀ, ਰਾਮ ਜੀ ਫਿਰੇ।
ਮਨ ਹੋ ਗਿਆ ਗੰਗਾ ਦੇ ਨੀਰ ਵਰਗਾ ਜੀ, ਰਾਮ ਜੀ ਫਿਰੇ। ਓ ਪਿੱਛੇ ਲੱਗਾ ਜੀ, ਰਾਮ ਜੀ ਫਿਰੇ। ਮਨ ਹੋ ਗਿਆ ਗੰਗਾ ਦੇ ਨੀਰ ਵਰਗਾ ਜੀ, ਰਾਮ ਜੀ ਫਿਰੇ। ਪਿੱਛੇ ਲੱਗਾ ਜੀ, ਰਾਮ ਜੀ ਫਿਰੇ।
ਮੁਕਤੀ ਨਾ ਹੋਣੀ ਜੀ ਰਾਮ ਤੋਂ ਬਿਨਾ, ਮੁਕਤੀ ਨਾ ਹੋਣੀ ਜੀ ਨਾਮ ਤੋਂ ਬਿਨਾ।
ਮੁਕਤੀ ਨਾ ਹੋਣੀ ਜੀ ਨਾਮ ਤੋਂ ਬਿਨਾ, ਮੁਕਤੀ ਨਾ ਹੋਣੀ ਜੀ ਨਾਮ ਤੋਂ ਬਿਨਾ, ਮੁਕਤੀ ਨਾ ਹੋਣੀ ਜੀ ਨਾਮ ਤੋਂ ਬਿਨਾ, ਮੁਕਤੀ ਨਾ ਹੋਣੀ ਜੀ ਨਾਮ ਤੋਂ ਬਿਨਾ।
ਭਾਵੇਂ ਗੰਗਾ ਦੇ ਕਿਨਾਰੇ ਘਰ ਪਾ ਲੈ ਓਏ, ਨਾਮ ਤੋਂ ਮੁਕਤੀ ਨਾ ਹੋਣੀ ਜੀ ਨਾਮ ਤੋਂ ਬਿਨਾ।
ਭਾਵੇਂ ਗੰਗਾ ਦੇ ਕਿਨਾਰੇ ਘਰ ਪਾ ਲੈ ਓਏ, ਨਾਮ ਤੋਂ ਬਿਨਾ ਮੁਕਤੀ ਨਾ ਹੋਣੀ ਜੀ ਨਾਮ ਤੋਂ ਬਿਨਾ। ਓ ਭਾਵੇਂ ਗੰਗਾ ਦੇ ਕਿਨਾਰੇ ਘਰ ਪਾ ਲੈ ਓਏ, ਨਾਮ ਤੋਂ ਬਿਨਾ ਮੁਕਤੀ ਨਾ ਹੋਣੀ ਜੀ ਨਾਮ ਤੋਂ ਬਿਨਾ।
ਕਬੀਰ ਮਨ ਨਿਰਮਲ ਭਇਆ ਜੈਸਾ ਗੰਗਾ ਨੀਰ, ਪਾਛੇ ਲਾਗੋ ਹਰ ਫਿਰੈ ਕਹਿਤ ਕਬੀਰ। ਕਹਿੰਦੇ ਰੱਬ ਨੂੰ ਵੀ ਫਿਰ ਪਿੱਛੇ ਪਿੱਛੇ ਲੱਗਣਾ ਪੈਂਦਾ ਕਿ ਦੱਸ ਕੀ ਚਾਹੀਦਾ ਭਾਈ। ਰੱਬ ਵੀ ਉਹਨਾਂ ਦੇ ਪਿੱਛੇ ਪਿੱਛੇ ਲੱਗਿਆ ਫਿਰਦਾ ਜਿਨ੍ਹਾਂ ਦਾ ਮਨ ਨਿਰਮਲ ਹੋ ਗਿਆ। ਤੇ ਧੰਨ ਗੁਰੂ Nanak ਸਾਹਿਬ ਮਹਾਰਾਜ ਜੀਆਂ ਦੇ ਆਉਣ ਤੋਂ ਪਹਿਲਾਂ ਜੀ ਇਹ ਚਾਰ ਮੱਤ ਬੜੇ ਮਸ਼ਹੂਰ ਸੀ। ਸੋਚੈ ਸੋਚ ਨਾ ਹੋਵਈ ਜੇ ਸੋਚੀ ਲੱਖ ਵਾਰ। ਅੱਗੇ ਸੀ ਚੁੱਪੈ ਚੁੱਪ ਨਾ ਹੋਵੀ, ਇਹਦਾ ਅਰਥ ਹੁੰਦਾ ਜੀ ਮੌਨ ਧਾਰ ਲੈਣਾ, ਚੁੱਪ ਹੋ ਜਾਣਾ, ਕਿਸੇ ਨਾਲ ਗੱਲ ਹੀ ਨਹੀਂ ਕਰਨੀ, ਚੁੱਪ ਹੋ ਜਾਣਾ। ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਵੇਲੇ ਵੀ ਨਾ ਇੱਕ ਜੋਗੀ ਆ ਗਿਆ ਜੀ ਅਨੰਦਪੁਰ ਦੇ ਨੇੜੇ। ਸੰਗਤ ਕਹਿੰਦੀ ਮਹਾਰਾਜ ਜੀ ਇੱਕ ਜੋਗੀ ਆਇਆ, 20 ਸਾਲਾਂ ਤੋਂ ਬੋਲਿਆ ਹੀ ਨਹੀਂ ਕਿਸੇ ਨਾਲ, ਮੌਨ ਧਾਰਿਆ ਹੋਇਆ, 20 ਸਾਲ ਹੋ ਗਏ ਕਿਸੇ ਨਾਲ ਨਹੀਂ ਬੋਲਿਆ। ਮਹਾਰਾਜ ਕਹਿੰਦੇ ਅੱਛਾ, ਇਹੋ ਜਿਹੇ ਫਿਰ ਜੋਗੀਆਂ ਦੇ ਦਰਸ਼ਨ ਕਰਨੇ ਚਾਹੀਦੇ ਆ। ਮਹਾਰਾਜ ਜੀ ਸੰਗਤ ਨੂੰ ਨਾਲ ਲੈ ਕੇ ਚਲੇ ਗਏ ਜੀ ਜੋਗੀ ਦੇ ਕੋਲ। ਤੇ ਜਾ ਕੇ ਜਦੋਂ ਜੋਗੀ ਨੇ ਵੇਖਿਆ ਕਿ ਅਨੰਦਪੁਰ ਵਾਲਾ guru ਮੈਨੂੰ ਵੇਖਣ ਵਾਸਤੇ ਆਇਆ, ਮੱਥਾ ਟੇਕਣ ਵਾਸਤੇ ਆਇਆ, ਮਹਾਰਾਜ ਜੀ ਏਦਾਂ ਸਾਹਮਣੇ ਬਹਿ ਗਏ ਜੋਗੀ ਦੇ। ਕਹਿੰਦੇ ਜੋਗੀ ਜੀ 20 ਸਾਲ ਹੋ ਗਏ ਬੋਲੇ ਹੀ ਨਹੀਂ। ਸਿਰ ਹਿਲਾ ਦਿੱਤਾ, ਕਹਿੰਦਾ ਜੀ ਨਹੀਂ, ਕਿਉਂਕਿ ਬੋਲਿਆ ਨਹੀਂ, ਮੌਨ ਧਾਰਿਆ ਸੀ 20 ਸਾਲ, ਕਹਿੰਦਾ ਮੈਨੂੰ ਹੋ ਗਏ। ਪਰ ਬਾਣੀ ਇਹ ਚੀਜ਼ ਦਾ ਖੰਡਨ ਕਰਦੀ ਹੈ। ਮਹਾਰਾਜ ਕਹਿੰਦੇ ਚੁੱਪੈ ਚੁੱਪ ਨਾ ਹੋਵਈ। ਜੇ ਬੰਦਾ ਮੰਨ ਲਓ ਜ਼ਬਾਨ ਨੂੰ ਚੁੱਪ ਕਰਾ ਲਏ, ਜ਼ਬਾਨ ਨੂੰ ਲੌਕ ਲਾ ਲਏ, ਪਰ ਮਨ ਤੇ ਫਿਰ ਵੀ ਬੋਲਦਾ।
ਮਨ ਕਿੰਨਾ ਕੁਛ ਮੰਗਦਾ ਜੀ। ਇੱਥੇ ਤੇ ਬਾਣੀ ਕੇ ਪੜੋ, ਸਤਿਗੁਰੂ ਕਹਿੰਦੇ ਕੋਟ ਕੋਟੀ ਮੇਰੀ ਆਰਜਾ, ਪਵਨ ਪੀਆ ਨਾ ਪਿਆਓ, ਚੰਦ ਸੂਰਜ ਦੋਏ ਗੁਫਾ ਨਾ ਦੇਖਾ, ਸੁਪਨਾ ਸੌ ਨਾ ਉਠਾ, ਭੀ ਤੇਰੀ ਕੀਮਤ ਨਾ ਪਵੈ ਹਉ ਕੇਵਡ ਆਖਾ ਨਾ। ਕਹਿੰਦੇ ਮਹਾਰਾਜ ਜੀ 20 ਸਾਲ ਹੋ ਗਏ ਬੋਲਿਆ ਹੀ ਨਹੀਂ। ਮਹਾਰਾਜ ਜੀ ਕਹਿੰਦੇ ਅੱਛਾ, ਉਹ ਥੋੜਾ ਜਿਹਾ ਹੋਰ ਫੁੱਲ ਗਿਆ ਜੀ। ਮਹਾਰਾਜ ਨੇ ਨਾ ਇੱਕ ਸਿੱਖ ਨੂੰ ਆਵਾਜ਼ ਮਾਰੀ, ਕਹਿੰਦੇ ਇਦਾਂ ਕਰ, ਇਹਨੂੰ ਆਪਣੇ ਘਰ ਲੈ ਜਾ, ਘਰ ਜਾ ਕੇ ਇਹਦੀ ਖੂਬ ਸੇਵਾ ਕਰ, ਜਿਹੜੀ ਚੀਜ਼ ਇਹਨੂੰ ਚਾਹੀਦੀ ਹੈ ਦੇ। ਸਵੇਰੇ ਜਿਹੜਾ ਆਸਣ ਲਾਉਣਾ ਹੈ, ਸ਼ਾਮ ਨੂੰ ਆਸਣ ਬਦਲ ਦੇਣਾ, ਰਾਤ ਇਹਦਾ ਆਸਣ ਵੱਖਰਾ, ਸਵੇਰੇ ਆਸਣ ਵੱਖਰਾ। ਜਿਹੜੀ ਇਹਨੂੰ ਸਵੇਰੇ ਰੋਟੀ ਦੇਣੀ ਹੈ, ਸਬਜ਼ੀ ਦੇਣੀ ਹੈ, ਉਹ ਦੁਪਹਿਰੀ ਨਹੀਂ ਦੇਣੀ, ਬਦਲ ਬਦਲ ਕੇ ਸਬਜ਼ੀਆਂ ਰੋਟੀਆਂ ਐ ਤਾਜ਼ੀਆਂ ਲੱਥਦੀਆਂ ਲੱਥਦੀਆਂ ਖਵਾਉਣੀਆਂ, ਰੱਜ ਕੇ ਸੇਵਾ ਕਰ, ਤੇਰੀ ਡਿਊਟੀ ਹੈ। ਉਹ ਜੋਗੀ ਬੜਾ ਖੁਸ਼ ਹੋਇਆ, ਕਹਿੰਦਾ ਮਹਾਰਾਜ ਜੀ ਨੂੰ ਮਹਾਰਾਜ ਜੀ ਵੀ ਹੁਣ ਮੇਰੀ ਸੇਵਾ ਕਰਦੇ ਆ, ਸਾਰੇ ਦੁਨੀਆ ਦੇ ਲੋਕ ਹੁਣ ਮੇਰੀ ਪੂਜਾ ਕਰਿਆ ਕਰਨਗੇ ਕਿਉਂਕਿ ਆਨੰਦਪੁਰ ਵਾਲਾ guru ਆ ਗਿਆ। ਮਹਾਰਾਜ ਜੀਆਂ ਨੇ ਉਹ ਸਿੱਖ ਦੀ ਡਿਊਟੀ ਲਾ ਦਿੱਤੀ, ਕਹਿੰਦੇ ਜਾ ਤੂੰ ਸੇਵਾ ਕਰਨੀ ਆ, ਸੇਵਾ ਦੇ ਵਿੱਚ ਕੁਤਾਹੀ ਨਹੀਂ ਆਉਣੀ ਚਾਹੀਦੀ, ਜੋ ਇਹ ਜੋਗੀ ਜੀ ਮੰਗਣ ਤੂੰ ਦੇਣਾ। ਕਹਿੰਦਾ ਜੀ ਠੀਕ ਹੈ। ਅਜੇ ਜੋਗੀ ਨਾਲ ਤੁਰਿਆ ਹੀ, ਮਹਾਰਾਜ ਨੇ ਸਿੱਖ ਨੂੰ ਆਵਾਜ਼ ਮਾਰ ਲਈ, ਕਹਿੰਦੇ ਗੱਲ ਸੁਣ, ਤੈਨੂੰ ਉਹਦੇ ਸਾਹਮਣੇ ਕਿਹਾ ਕੋਈ ਸੇਵਾ ਨਹੀਂ ਕਰਨੀ ਇਹਦੀ। ਆਖੋ ਸਤਨਾਮ ਕਹਿੰਦੇ ਤੈਨੂੰ ਉਹਦੇ ਸਾਹਮਣੇ ਕਿਹਾ ਕੋਈ ਸੇਵਾ ਨਹੀਂ ਇਹਦੀ ਕਰਨੀ।
ਸ੍ਰੀ ਵਾਹਿਗੁਰੂ।
ਕਹਿੰਦਾ ਮਹਾਰਾਜ ਜੀ ਮੈਂ ਤੁਹਾਡਾ ਸਿੱਖ, ਮੈਂ ਉਹਦਾ ਥੋੜੀ ਸਿੱਖ ਹਾਂ, ਜਿੱਦਾਂ ਤੁਹਾਡਾ ਹੁਕਮ ਹੈ। ਘਰ ਲੈ ਗਿਆ ਜੀ, ਉਹਨੇ ਤੱਪੜ ਵਿਛਾ ਦਿੱਤਾ, ਕਹਿੰਦਾ ਇੱਥੇ ਬਹਿ ਜਾ। ਉਹ ਵੇਖਦਾ ਯਾਰ ਮੇਰਾ ਤੇ ਮਹਾਰਾਜ ਨੇ ਸਤਿਕਾਰ ਕਰਨ ਵਾਸਤੇ ਭੇਜਿਆ, ਇਹਨੇ ਤਾਂ ਕੋਈ ਆਸਣ ਹੀ ਨਹੀਂ ਲਾਇਆ, ਤੱਪੜ ਤੇ ਬਿਠਾਤਾ। ਜੋ ਸੁੱਕਾ ਰਸਤਾ ਬਹੀਆਂ ਰੋਟੀਆਂ ਸੀ ਲਿਆ ਕੇ ਉਹਦੇ ਅੱਗੇ ਧਰੀਆਂ। ਉਹ ਵਿਚਾਰਾ ਬੋਲ ਤੇ ਸੱਕ ਨਹੀਂ ਸਕਦਾ ਹੁਣ, ਨਾ ਉਹ ਮੰਗ ਸਕਦਾ। ਰੁੱਖੀਆਂ ਮਿੱਸੀਆਂ ਰੋਟੀਆਂ ਖਾਧੀਆਂ, ਹਫ਼ਤਾ ਇੱਕ ਉਹਦੇ ਕੋਲ ਰਿਹਾ, ਤੰਗ ਕਰ ਦਿੱਤਾ ਜੀ ਜੋਗੀ ਨੂੰ। ਸਿਆਲ ਦੇ ਦਿਨ ਉਹਨੇ ਵਿਚਾਰੇ ਨੇ ਬਾਹਰ ਹੀ ਉਹਦਾ ਆਸਣ ਲਾ ਕੇ ਬਿਠਾਈ ਰੱਖਣਾ, ਰੋਟੀ ਬੇਟਾਈਮੀ ਦੇਣੀ, ਆਪ ਉਹਨੇ ਲਾਗੇ ਸਿੱਖ ਨੇ ਬਦਾਮ ਖਾਣੇ, ਕਦੇ ਕਾਜੂ ਖਾਣੇ, ਕਦੇ ਪਿਸਤੇ ਖਾਣੇ। ਹੁਣ ਉਹ ਵਿਚਾਰਾ ਜਿਹੜਾ ਬੈਠਾ ਸੀ, ਮਹਾਰਾਜ ਨੇ ਤੇ ਕਿਹਾ ਸੀ ਇਹਦੀ ਸੇਵਾ ਕਰਨੀ ਹੈ, ਇਹਨੂੰ ਰੱਜ ਰੱਜ ਕੇ ਬਦਾਮ, ਦੁੱਧ, ਘਿਓ, ਖੀਰ ਖਵਾਉਣੀ ਹੈ। ਉਹ ਸਿੱਖ ਲਾਗੇ ਆ ਵਿਚਾਰਾ ਖਾਈ ਜਾਂਦਾ ਤੇ ਉਹ ਵੇਖੀ ਜਾਂਦਾ ਵੀ ਇਹ ਤੇ ਮੈਨੂੰ ਪੁੱਛਦਾ ਹੀ ਨਹੀਂ, ਇਹ ਮਹਾਰਾਜ ਤੋਂ ਉਲਟ ਚੱਲਦਾ, ਮਹਾਰਾਜ ਨੇ ਤੇ ਕਿਹਾ ਸੀ ਕਿ ਇਹਦੀ ਸੇਵਾ ਕਰਨੀ ਹੈ। ਉਹ ਵਿਚਾਰਾ ਬੋਲ ਨਹੀਂ ਸਕਦਾ। 6 ਦਿਨ ਲੰਘੇ ਜੀ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਦੋਨਾਂ ਨੂੰ ਸੱਦ ਲਿਆ। ਸਿੱਖ ਨੂੰ ਕਹਿੰਦੇ ਹਾਂ ਵੀ ਸਿੱਖਾ ਕੀਤੀ ਸੇਵਾ? ਕਹਿੰਦਾ ਮਹਾਰਾਜ ਜੀ ਸੇਵਾ ਦੀ ਤੇ ਪੁੱਛੋ ਹੀ ਗੱਲ ਨਹੀਂ, ਸੇਵਾ ਤੇ ਆਨੰਦ ਲਿਆ ਦਿੱਤਾ ਮਹਾਰਾਜ। ਜੋਗੀ ਵੇਖੋ ਤੁਸੀਂ ਚਿਹਰਾ ਕਿਵੇਂ ਖਿੜਿਆ ਹੋਇਆ। ਹੁਣ ਜੋਗੀ ਜਦੋਂ ਵੇਖਦਾ ਹੈ, ਕਹਿੰਦਾ ਯਾਰ ਇਹਨੇ ਸੇਵਾ ਤੇ ਮੇਰੀ ਮਾਸਾ ਨਹੀਂ ਕੀਤੀ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਾਹਮਣੇ ਝੂਠ ਬੋਲੀ ਜਾਂਦਾ, ਕੋਈ ਸੇਵਾ ਨਹੀਂ ਇਹਨੇ ਕੀਤੀ। ਮਨ ਦੇ ਮਨ ਸੋਚਦਾ ਕਿਉਂਕਿ ਬੋਲ ਸਕਦਾ ਨਹੀਂ। ਮਹਾਰਾਜ ਕਹਿੰਦੇ ਕੀ ਕੁਝ ਖਵਾਇਆ? ਮਹਾਰਾਜ ਜੀ ਜਿਹੜੀ ਸਬਜ਼ੀ ਮੈਂ ਸਵੇਰੇ ਨੂੰ ਖਵਾ ਦਿੰਦਾ ਸੀ, ਦੁਪਹਿਰਾਂ ਨੂੰ ਨਵੀਂ ਸਬਜ਼ੀ, ਫਿਰ ਰਾਤ ਨੂੰ ਨਵੀਂ ਸਬਜ਼ੀ। ਮਹਾਰਾਜ ਇੱਕ ਸਬਜ਼ੀ ਨਹੀਂ, ਤਿੰਨ ਤਿੰਨ ਚਾਰ ਚਾਰ ਸਬਜ਼ੀਆਂ, ਬਦਾਮ, ਘਿਓ, ਦੁੱਧ, ਖੀਰ, ਮਹਾਰਾਜ ਡੱਕੇ ਲਾ ਦਿੱਤੇ। ਉਹ ਜੋਗੀ ਸੁਣੀ ਜਾਂਦਾ, ਉਹ ਵਿਚਾਰਾ ਨਾ ਖਿਜਿਆ ਜੋਗੀ ਆਖਰ ਬੋਲ ਹੀ ਪਿਆ। ਕਹਿੰਦਾ ਮਹਾਰਾਜ ਜੀ ਇਹਨੇ ਕੋਈ ਸੇਵਾ ਨਹੀਂ ਕੀਤੀ, ਝੂਠ ਬੋਲਦਾ ਹੈ। ਆਖੋ ਸਤਨਾਮ।
ਮਹਾਰਾਜ ਨੇ ਮੇਰੀ ਕੋਈ ਸੇਵਾ ਨਹੀਂ ਜੇ ਕੀਤੀ। ਜਦੋਂ ਜੋਗੀ ਬੋਲਿਆ ਨਾ, ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ, ਜੋਗੀਆ ਰੋਟੀਆਂ ਪਿੱਛੇ ਹੀ ਮੌਨ ਤੋੜ ਦਿੱਤਾ ਹੀ। ਆਖੋ ਸਤਨਾਮ ਉਹ ਰੋਟੀਆਂ ਪਿੱਛੇ ਹੀ ਬੋਲ ਪਿਆ, ਤੇਰਾ 20 ਸਾਲ ਦਾ ਮੌਨ ਕਿੱਥੇ ਗਿਆ?
ਸ੍ਰੀ ਵਾਹਿਗੁਰੂ।
ਪਖੰਡ ਕਰਕੇ ਲੋਕਾਂ ਨੂੰ ਦੱਸਦਾ ਫਿਰਦਾ ਨਹੀਂ। ਛੋਡੀ ਲੈ ਪਖੰਡਾ ਨਾਮ ਲਈਆ ਜਾਏ। ਓਏ ਪਖੰਡ ਕਰਕੇ ਲੋਕਾਂ ਨੂੰ ਦੱਸਦਾ, ਜ਼ਬਾਨ ਬੰਦ ਕਰਨ ਵਾਸਤੇ ਥੋੜੀ ਦਿੱਤੀ ਹੈ ਪ੍ਰਮਾਤਮਾ ਨੇ। ਇਹ ਤੇ ਸੰਤ ਮਿਲੈ ਕਿਛ ਸੁਣੀਐ ਕਹੀਐ, ਮਿਲੈ ਅਸੰਤ ਮਸ਼ਟ ਕਰ ਲਈ। ਉਹ ਜੇ ਕੋਈ ਰੱਬ ਦਾ ਪਿਆਰਾ ਮਿਲਦਾ, ਉਹਦੇ ਨਾਲ ਬਹਿ ਕੇ ਗਿਆਨ ਦੀਆਂ ਗੱਲਾਂ ਕਰ, ਉਹਦੀ ਸੋਭਾ ਕਰ, ਵਡਿਆਈ ਕਰ। ਇਹ ਜੀਭ ਕਾਹਦੇ ਵਾਸਤੇ ਦਿੱਤੀ ਹੈ? ਰੋਜ਼ ਪੜ੍ਹਦੇ ਅੰਤਰ ਗੁਰ ਆਰਾਧਨਾ, ਜਿਹਵਾ ਜਪ ਗੁਰ ਜਿਹਵਾ ਜਪ ਗੁਰ ਨਾਉ।
ਨਾਉ,
ਮਹਾਰਾਜ ਨੇ ਕਿਹਾ ਕਿ ਜੀਭਾ ਦੇ ਨਾਲ ਨਾਮ ਜਪ। ਕਬੀਰ ਕੇਸੋ ਕੇਸੋ ਨਾ ਸੋਈਐ ਆਸਾਰ, ਰਾਤ ਦਿਵਸ ਕਹਿ ਕੂਕਣੈ ਕਬਹੂ ਕਹਿ ਸੁਣੈ ਮਹਾਰਾਜ ਕਹਿੰਦੇ ਜੀਭ ਜਿਹੜੀ ਆ ਪ੍ਰਮਾਤਮਾ ਦੇ ਗੁਣ ਗਾਉਣ ਵਾਸਤੇ ਲਾਈ ਹੈ, ਤੇ ਇਹਨੂੰ ਤੂੰ ਬੰਦ ਕਰਕੇ ਬਹਿ ਗਿਆ ਸਵਾੜ ਤੇ ਤਾਂ ਸੀ ਜੋਗੀਆ।
ਪੁਕਾਰ।
ਜੇ ਤੇਰੀ ਜੀਭ ਬੰਦ ਸੀ ਤੇ ਮਨ ਵੀ ਬੰਦ ਹੋ ਜਾਂਦਾ। ਉਹ ਮਨ ਤੇ ਤੇਰੇ ਖੀੜ ਪੂੜੇ ਵਹਿੰਦਾ ਰਿਹਾ ਵੀ ਮੈਨੂੰ ਕਦੋਂ ਦੇਵੇਗਾ। ਮਨ ਤੇ ਤੇਰਾ ਹੋਰ ਵਾਸਨਾ ਵਿਕਾਰ ਭੋਗਦਾ ਰਿਹਾ। ਇੱਥੇ ਮਹਾਰਾਜ ਨੇ ਫਿਰ ਕਿਹਾ ਚੁੱਪੈ ਚੁੱਪ ਨਾ ਹੋਵਈ ਜੇ ਲਾਏ ਰਹਾ ਲਿਵ ਤਾਂ। ਫਿਰ ਅੱਗੇ ਕੀ ਹੈ ਜੀ? ਭੁੱਖਿਆ ਭੁੱਖ ਨਾ ਉਤਰੀ ਜੇ ਬੰਨਾ ਪੁਰੀਆਂ। ਸਿਆਣੇ ਪਹਿਲੇ ਕਹਿੰਦੇ ਹੁੰਦੇ ਸੀ, ਕਹਿੰਦੇ ਮਨ ਨੂੰ ਰਜਾ ਦਿਓ ਬਸ, ਮਨ ਜੋ ਮੰਗਦਾ ਦੇਈ ਜਾਓ, ਵਿਸ਼ੇ ਭੋਗਦਾ ਭੋਗਣ ਦਿਓ, ਵਿਕਾਰ ਭੋਗਦਾ ਭੋਗਣ ਦਿਓ। ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਨੇ ਆ ਕੇ ਆਖਿਆ, ਓਏ ਅੱਗ ਦੇ ਉੱਪਰ ਜਿੰਨਾ ਮਰਜ਼ੀ ਤੇਲ ਪਾਓ, ਅੱਗ ਕਦੇ ਰੱਜੀ ਨਹੀਂ। ਓਏ ਮਨ ਕਦੇ ਰੱਜੇਗਾ? ਇਹਦੇ ਤੇ ਭਾਵੇਂ ਬੰਨਾ ਪੁਰੀਆਂ ਭਾਰ, ਸਾਰੀਆਂ ਪੁਰੀਆਂ ਦਾ ਭਾਰ ਪਾ ਦਿਓ, ਇਹ ਮਨ ਨਹੀਂ ਕਦੇ ਰੱਜਣਾ। ਫਿਰ ਸਤਿਗੁਰੂ ਜੀ ਨੇ ਕਿਹਾ ਭੁੱਖਿਆ ਭੁੱਖ ਨਾ ਉਤਰੀ, ਕਦੇ ਨਹੀਂ ਭੁੱਖ ਉਤਰਨੀ। ਫਿਰ ਅਗਲਾ ਬਚਨ ਸੀ ਜੀ, ਸਹਿ ਸਿਆਣਪਾ ਲੱਖ ਹੋਏ ਤਾਂ ਇੱਕ ਨਾ ਚੱਲੈ। ਬੰਦਾ ਸਿਆਣਾ ਬੜਾ ਜੀ, ਵਿਦਵਾਨ ਬੜਾ। ਕਹਿੰਦੇ ਸੀ ਵਿਦਵਾਨ ਬਣ ਜਾਓ, ਗ੍ਰੰਥ ਪੜ੍ਹ ਲਓ, ਫਿਰ ਮੁਕਤੀ ਹੋ ਜਾਏਗੀ। ਮਹਾਰਾਜ ਕਹਿੰਦੇ ਸਿਆਣਪਾਂ ਜਿੰਨੀਆਂ ਮਰਜ਼ੀ ਚੁੱਕੀ ਜਾ, ਜਿੰਨਾ ਮਰਜ਼ੀ ਸਿਆਣਾ ਬਣਿਆ ਫਿਰ ਪਰਮਾਤਮਾ ਦੇ ਘਰ ਦੇ ਵਿੱਚ ਇੱਕੋ ਗੱਲ ਲੇਖੇ ਪੈਣੀ ਹੈ, ਸਾਚ ਕਹੂੰ ਸੁਣ ਲੇਹੋ ਸਭੈ ਜਿਨ ਪ੍ਰੇਮ ਕੀਓ ਉਹ ਗ੍ਰੰਥ ਜਿੰਨੇ ਮਰਜ਼ੀ ਪੜ੍ਹੀ ਜਾ, ਜਿੰਨਾ ਚਿਰ ਤੇਰਾ ਪਰਮਾਤਮਾ ਦੇ ਘਰ ਦੇ ਨਾਲ ਪਿਆਰ ਨਹੀਂ ਬਣਦਾ, ਅਕਾਲ ਪੁਰਖ ਪਰਮਾਤਮਾ ਦੇ ਚਰਨਾਂ ਦੇ ਨਾਲ ਨਹੀਂ ਜੁੜਦਾ, ਤੇਰੇ ਗ੍ਰੰਥ ਪੜ੍ਹੇ ਵੀ ਕਿਸੇ ਕੰਮ ਨਹੀਂ।
ਤਿਨ ਹੀ।
ਇਹ ਚਾਰ ਮਤ ਗੁਰੂ ਨਾਨਕ ਸਾਹਿਬ ਜੀਆਂ ਦੇ ਆਉਣ ਤੋਂ ਪਹਿਲਾਂ ਮਸ਼ਹੂਰ ਸੀ ਜੀ। ਤੀਰਥਾਂ ਤੇ ਇਸ਼ਨਾਨ ਕਰਨਾ, ਮੌਨ ਧਾਰ ਲੈਣਾ, ਆਪਣੇ ਮਨ ਨੂੰ ਰਜਾਉਣਾ ਤੇ ਫਿਰ ਸਿਆਣਪਾਂ ਰੱਖ ਲੈਣੀਆਂ, ਗ੍ਰੰਥ ਪੜ੍ਹ ਲੈਣੇ। ਮਹਾਰਾਜ ਜੀਆਂ ਨੇ ਇਹਨਾਂ ਚੌਵਾਂ ਦਾ ਖੰਡਨ ਕਰ ਦਿੱਤਾ ਜੀ ਗੁਰੂ ਨਾਨਕ ਸਾਹਿਬ ਜੀ। ਇਹ ਸਾਰਾ ਜੋਗੀਆਂ ਦੇ ਨਾਲ, ਸਿੱਧਾਂ ਦੇ ਨਾਲ ਮਹਾਰਾਜ ਦੀਆਂ ਗੋਸ਼ਟਾਂ ਹੋਈਆਂ, ਚਰਚਾ ਹੋਈਆਂ ਨੇ ਤੇ ਆਖਰ ਸਿੱਧਾਂ ਨੂੰ ਵੀ ਕਹਿਣਾ ਪੈ ਗਿਆ, ਧੰਨ ਨਾਨਕ ਤੇਰੀ ਵੱਡੀ ਕਮਾਈ, ਗੁਰੂ ਨਾਨਕ ਸਾਹਿਬ ਤੇਰੀ ਵੱਡੀ ਹੈ ਕਮਾਈ। ਸਿੱਧਾਂ ਨੂੰ ਵੀ ਕਹਿਣਾ ਪੈ ਗਿਆ। ਮਹਾਰਾਜ ਜੀ ਜਦੋਂ ਫਿਰ bagdad ਗਏ ਆ ਨਾ ਜੀ ਗੁਰੂ ਨਾਨਕ ਸਾਹਿਬ ਜੀ, ਤੇ ਪੀਰ ਦਸਤਗੀਰ ਕਹਿੰਦਾ ਮੇਰੇ ਤਿੰਨ ਸਵਾਲਾਂ ਦੇ ਜਵਾਬ ਦੇ ਦਿਓਗੇ? ਮਹਾਰਾਜ ਕਹਿੰਦੇ ਅਸੀਂ ਘਰੋਂ ਭਾਈ ਸਵਾਲਾਂ ਦੇ ਜਵਾਬ ਦੇਣ ਵਾਸਤੇ ਨਿਕਲੇ ਹਾਂ। ਆਖੋ ਸਤਨਾਮ ਕਹਿੰਦਾ ਜੀ ਸਵਾਲਾਂ ਦੇ ਜਵਾਬ ਦਿਓ ਮੇਰੇ, ਮੈਂ ਤੁਹਾਨੂੰ ਮੁਰਸ਼ਿਦ ਮੰਨ ਲਵਾਂਗਾ, ਤੁਹਾਨੂੰ ਉਸਤਾਦ ਮੰਨ ਲਵਾਂਗਾ, guru ਮੰਨ ਲਵਾਂਗਾ।
ਸ੍ਰੀ ਵਾਹਿਗੁਰੂ।
ਮਹਾਰਾਜ ਕਹਿੰਦੇ ਅਸੀਂ guru ਬਣਨ ਵਾਸਤੇ ਨਹੀਂ ਆਏ, ਜਿਹੜਾ ਤੇਰਾ ਸਵਾਲ ਆ ਦੱਸ। ਕਹਿੰਦਾ ਜੀ ਮੇਰੇ ਤਿੰਨ ਸਵਾਲ ਨੇ, ਮੇਰੇ ਦਿਮਾਗ ਦੇ ਵਿੱਚ ਰੋਜ਼ ਘੁੰਮਦੇ ਰਹਿੰਦੇ ਆ। ਕਹਿੰਦੇ ਜੀ ਕਿਹੜੇ ਸਵਾਲ ਨੇ? ਕਹਿੰਦਾ ਦੱਸੋ ਕਿ ਖੁਦਾ ਤੋਂ ਪਹਿਲਾਂ ਕੀ ਸੀ, ਪਰਮਾਤਮਾ ਤੋਂ ਪਹਿਲਾਂ ਕੀ ਸੀ? ਗੁਰੂ ਨਾਨਕ ਸਾਹਿਬ ਜੀ ਕਹਿੰਦੇ ਸਾਡੇ ਸਵਾਲਾਂ ਦੇ ਜਵਾਬ ਦੇਣ ਦੀ ਕੋਈ ਮਰਿਆਦਾ ਹੈ, ਸਾਡੇ ਸਵਾਲ ਦੇਣ ਦਾ ਕੋਈ ਜਵਾਬ ਦੇਣ ਦਾ ਕੋਈ ਤਰੀਕਾ ਹੈ। ਕਹਿੰਦੇ ਜੀ ਕਿਹੜਾ ਤਰੀਕਾ? ਗੁਰੂ ਨਾਨਕ ਸਾਹਿਬ ਕਹਿੰਦੇ ਜਾਓ ਮੋਤੀ ਲੈ ਕੇ। ਦਸਤਗੀਰ ਪੀਰ ਸੋਚਦਾ ਪਹਿਲਾ ਬਾਬਾ ਆ ਜਿਹੜਾ ਅਜੇ ਸਵਾਲਾਂ ਦੇ ਜਵਾਬ ਵੀ ਨਹੀਂ ਦਿੱਤੇ ਤੇ ਇਹਨੇ ਮੰਗਣਾ ਸ਼ੁਰੂ ਕਰ ਦਿੱਤਾ, ਲਾਲਚੀ ਜਿਹਾ ਕੋਈ। ਪਰ ਇੱਥੇ ਪਿਆਰਿਓ ਗੁਰੂ ਨਾਨਕ ਦੀਆਂ ਗੁੱਝੀਆਂ ਰਮਜ਼ਾਂ ਨੂੰ ਬੇਸਮਝ ਜ਼ਮਾਨਾ ਕੀ ਜਾਣੇ। ਗੁਰੂ ਨਾਨਕ ਦੀਆਂ ਗੁੱਝੀਆਂ ਰਮਜ਼ਾਂ ਨੂੰ ਬੇਸਮਝ ਜ਼ਮਾਨਾ ਕੀ ਜਾਣੇ।
ਗੁੱਝੀਆਂ ਰਮਜ਼ਾਂ ਨੂੰ ਬੇਸਮਝ ਜ਼ਮਾਨਾ ਕੀ ਜਾਣੇ।
ਗੁਰੂ ਨਾਨਕ ਦੀਆਂ ਗੁੱਝੀਆਂ ਰਮਜ਼ਾਂ ਨੂੰ
ਬੇਸਮਝ ਜ਼ਮਾਨਾ ਕੀ ਜਾਣੇ।
ਗੁਰੂ ਨਾਨਕ ਦੀਆਂ
ਗੁੱਝੀਆਂ ਰਮਜ਼ਾਂ ਨੂੰ ਬੇਸਮਝ ਜ਼ਮਾਨਾ ਕੀ ਜਾਣੇ। Nanak ਦੀਆਂ ਗੁੱਝੀਆਂ ਰਮਜ਼ਾਂ ਨੂੰ ਬੇਸਮਝ ਜ਼ਮਾਨਾ ਕੀ ਜਾਣੇ।
ਦੁਨੀਆਦਾਰ ਨਾ ਜਾਣੇ ਮੌਜ ਫਕੀਰਾਂ ਦੀ, ਦੁਨੀਆਦਾਰ ਨਾ ਜਾਣੇ ਮੌਜ ਫਕੀਰਾਂ ਦੀ।
ਦੁਨੀਆਦਾਰ ਨਾ ਜਾਣੇ ਮੌਜ ਫਕੀਰਾਂ ਦੀ, ਦੁਨੀਆਦਾਰ ਨਾ ਜਾਣੇ ਮੌਜ
ਫਕੀਰਾਂ ਦੀ। ਦੁਨੀਆਦਾਰ ਨਾ ਜਾਣੇ ਮੌਜ ਫਕੀਰਾਂ ਦੀ, ਦੁਨੀਆਦਾਰ ਨਾ ਜਾਣੇ ਮੌਜ ਫਕੀਰਾਂ ਦੀ।
ਸੁਣ ਜੋ ਸਮਾਧ ਲੱਗੀ ਨਾਲ ਪਰਮਾਤਮਾ ਦੇ, ਵਿਰਲੇ ਸਰੋਤੇ ਜਿਹੜੇ ਫਕਰਾਂ ਦੇ ਰਾਗ ਦੇ। ਲੋਕ ਬੇਗਿਆਤ ਮੁੱਲ ਪਾਵਦੇ ਪਖੰਡੀਆਂ ਦਾ, ਵਿਰਲੇ ਸਰੋਤੇ ਜਿਹੜੇ ਫਕਰਾਂ ਦੇ ਰਾਹ ਦੇ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਮੋਤੀ ਮੰਗਾਓ, ਤੁਹਾਡੇ ਸਵਾਲ ਦਾ ਜਵਾਬ ਦੇ ਦਿੰਦੇ ਹਾਂ। ਸਵਾਲ ਕੀ ਸੀ ਕਿ ਰੱਬ ਤੋਂ ਪਹਿਲਾਂ ਕੀ ਹੈ? ਬੜਾ ਵੱਡਾ ਸਵਾਲ ਹੈ ਜੀ। ਰੱਬ ਤੋਂ ਪਹਿਲਾਂ ਕੀ ਸੀ? ਤੁਹਾਡੇ ਮਨ ਦੇ ਵਿੱਚ ਵੀ ਆਵੇਗਾ ਕਿ ਜਦੋਂ ਆਹ ਧਰਤੀ ਨਹੀਂ ਸੀ ਸਾਜੀ ਉਦੋਂ ਕੀ ਹੋਊਗਾ? ਬਾਣੀ ਪੜ੍ਹੋ, ਸਤਿਗੁਰੂ ਕਹਿੰਦੇ ਅਰਬਦ ਨਰਬਦ ਧੁੰਦੂ ਕਾਰਾ, ਧਰਨ ਨਾ ਗਗਨਾ ਹੁਕਮ ਅਪਾਰਾ, ਨਾ ਦਿਨ ਰੈਣ ਨਾ ਚੰਦ ਨਾ ਸੂਰਜ ਸੁੰਨ ਸਮਾਧ।
ਕਹਿੰਦੇ ਪਰਮਾਤਮਾ ਉਦੋਂ ਵੀ ਮੌਜੂਦ ਸੀ ਜੀ। ਆਹ ਸ੍ਰਿਸ਼ਟੀ ਭਾਵੇਂ ਨਹੀਂ ਸੀ ਨਾ ਬਣੀ, ਕਹਿੰਦੇ ਪਰਮਾਤਮਾ ਸੁੰਨ ਸਮਾਧੀ ਲਾ ਕੇ ਬੈਠਾ ਹੋਇਆ ਸੀ, ਜਿਹਨੂੰ ਪੜ੍ਹਦੇ ਆ ਆਦ ਸੱਚ ਜੁਗਾਦ ਸੱਚ ਹੈ ਵੀ Nanak ਹੋਸੀ।
ਸੱਚ
ਜਦੋਂ ਕੁਝ ਨਹੀਂ ਸੀ ਬਣਿਆ ਉਦੋਂ ਵੀ ਪਰਮਾਤਮਾ ਮੌਜੂਦ ਸੀ। ਅੱਜ ਸਾਰਾ ਕੁਝ ਬਣ ਗਿਆ, ਅੱਜ ਵੀ ਪਰਮਾਤਮਾ ਹੈ। ਜਦੋਂ ਸਾਰਾ ਕੁਝ ਹੀ ਨਾਸ਼ ਹੋ ਗਿਆ ਫਿਰ ਵੀ ਪਰਮਾਤਮਾ ਨੇ ਰਹਿਣਾ। ਗੁਰੂ Nanak ਸਾਹਿਬ ਕਹਿੰਦੇ ਜਵਾਬ ਦੇ ਦਿੰਦੇ ਆ। ਮੋਤੀ ਆ ਗਿਆ ਜੀ, ਮੋਤੀਆਂ ਦਾ ਥਾਲ। ਪੀਰ ਦਸਤਗੀਰ ਨੂੰ ਗੁਰੂ Nanak ਸਾਹਿਬ ਕਹਿੰਦੇ ਇਦਾਂ ਕਰੋ, ਸਾਨੂੰ ਨਹੀਂ ਮੋਤੀ ਚਾਹੀਦੇ, ਇਹ ਮੋਤੀਆਂ ਦੀ ਗਿਣਤੀ ਕਰੋ ਕਿੰਨੀ ਹੈ। ਦਸਤਗੀਰ ਨੇ ਮੋਤੀ ਫੜੇ 1 2 3 4। ਜਦੋਂ ਗਿਣਤੀ ਗਿਣਦਾ ਮਹਾਰਾਜ ਜੀਆਂ ਨੇ ਵਿੱਚੇ ਟੋਕ ਦਿੱਤਾ। ਕਹਿੰਦੇ ਪੀਰ ਜੀ ਐਡੇ ਸਿਆਣੇ ਹੋ ਤੁਸੀਂ, ਗਿਣਤੀ ਤੇ ਸਹੀ ਕਰੋ, ਗਲਤ ਪੜ੍ਹੀ ਜਾਂਦੇ ਹੋ। ਉਹਨੇ ਫੇਰ ਸ਼ੁਰੂ ਤੋਂ ਕੀਤਾ 1 2 3 4। ਮਹਾਰਾਜ ਕਹਿੰਦੇ ਪੀਰ ਜੀ ਫੇਰ ਗਲਤ ਪੜ੍ਹੀ ਜਾਂਦੇ ਹੋ। ਪੀਰ ਦਸਤਗੀਰ ਕਹਿੰਦਾ ਮੈਂ ਤੇ ਆਪਣੇ ਵੱਲੋਂ ਗਿਣਤੀ ਕਰ ਰਿਹਾ ਸਹੀ, ਹੁਣ ਤੁਹਾਨੂੰ ਜਿੱਥੇ ਲੱਗਦਾ ਕਿ ਮੈਂ ਗਲਤ ਹਾਂ ਮੈਨੂੰ ਉੱਥੇ ਟੋਕ ਦਿਓ। ਪੀਰ ਦਸਤਗੀਰ ਨੇ ਅਜੇ ਇੱਕ ਹੀ ਕਿਹਾ, ਗੁਰੂ Nanak ਸਾਹਿਬ ਜੀ ਨੇ ਉੱਥੇ ਟੋਕ ਦਿੱਤਾ। ਕਹਿੰਦੇ ਪੀਰ ਜੀ ਜਿਹੜਾ ਇੱਕ ਤੋਂ ਪਹਿਲਾਂ ਵਾ ਉਹਨੂੰ ਵੀ ਪੜ੍ਹੋ। ਪੀਰ ਦਸਤਗੀਰ ਕਹਿੰਦਾ ਜੀ ਇੱਕ ਤੋਂ ਪਹਿਲਾਂ ਤੇ ਕੁਝ ਵੀ ਨਹੀਂ। ਮਹਾਰਾਜ ਕਹਿੰਦੇ ਇਸੇ ਤਰ੍ਹਾਂ ਪਿਆਰਿਆ, ਤੇਰੇ ਸਵਾਲ ਦਾ ਜਵਾਬ ਇਹ ਹੀ ਕਿ ਪਰਮਾਤਮਾ ਇੱਕ ਹੈ, ਇੱਕ ਤੋਂ ਪਹਿਲਾਂ ਕੁਝ ਵੀ ਨਹੀਂ। ਆਖੋ ਸਤਨਾਮ ਆਦ ਸੱਚ ਜੁਗਾਦ ਸੱਚ ਹੈ ਵੀ ਸੱਚ Nanak ਹੋਸੀ ਵੀ ਸੱਚ।
ਸ੍ਰੀ ਵਾਹਿਗੁਰੂ।
ਪਰਮਾਤਮਾ ਤੋਂ ਪਹਿਲਾਂ ਕੁਝ ਨਹੀਂ ਸੀ, ਕਿਉਂਕਿ ਆਪੀਨੈ ਆਪ ਸਾਜਿਓ ਆਪੀਨੈ ਰਚਿਓ ਨਾਉ, ਦੁਈ ਕੁਦਰਤ ਸਾਜੀਐ ਕਰ ਆਸਨ ਡਿਠੋ ਚਾਉ। ਦਾਤਾ ਭੁਗਤਾ ਆਪ ਤੂੰ ਤੁਸ ਦੇਵੈ ਕਰੇ ਪਸਾਓ, ਤੂੰ ਜਾਣੋਈ ਸਭ ਸੈ ਦੈ ਲੈਸੈ ਜਿੰਦ ਕਵਾਓ, ਕਰ ਆਸਨ ਡਿਠੋ ਚਾਓ। ਕਹਿੰਦੇ ਪ੍ਰਮਾਤਮਾ ਤੋਂ ਪਹਿਲਾਂ ਵੀ ਪ੍ਰਮਾਤਮਾ ਸੀ ਤੇ ਹੁਣ ਵੀ ਪ੍ਰਮਾਤਮਾ ਹੈ। ਪ੍ਰਮਾਤਮਾ ਤੋਂ ਪਹਿਲਾਂ ਕੁਝ ਨਹੀਂ ਸੀ, ਜਿੱਦਾਂ ਇੱਕ ਤੋਂ ਪਹਿਲਾਂ ਕੁਝ ਨਹੀਂ। ਗੁਰੂ Nanak ਸਾਹਿਬ ਜੀ ਨੇ ਪਹਿਲੇ ਸਵਾਲ ਦਾ ਜਵਾਬ ਦਿੱਤਾ। ਪੀਰ ਜਿਹੜਾ ਸੀ ਥੋੜਾ ਜਿਹਾ ਥੱਲੇ ਆ ਗਿਆ ਹੰਕਾਰ ਤੋਂ। ਦਸਤਗੀਰ ਜਿੱਦਾਂ ਪਹਿਲਾਂ ਸਵਾਲ ਕਰਦਾ ਸੀ ਹੁਣ ਠਰਮੇ ਨਾਲ ਸਵਾਲ ਕਰਦਾ। ਕਹਿੰਦਾ ਜੀ ਦੂਜਾ ਸਵਾਲ ਮੇਰਾ ਇਹ ਹੈ, ਜੇ ਪਰਮਾਤਮਾ ਹੈਗਾ ਤੇ ਉਹ ਦਿਸਦਾ ਕਿਉਂ ਨਹੀਂ? ਜੇ ਰੱਬ ਖੁਦਾ ਹੈਗਾ ਤੇ ਉਹ ਦਿਸਦਾ ਕਿਉਂ ਨਹੀਂ? ਤੇ ਗੁਰੂ Nanak ਸਾਹਿਬ ਮਹਾਰਾਜ ਜੀ ਕਹਿੰਦੇ ਸਾਡੇ ਸਵਾਲ ਦੀ ਮਰਿਆਦਾ ਹੈ, ਇਹਦਾ ਵੀ ਤੈਨੂੰ ਜਵਾਬ ਦੇ ਦਿੰਦੇ। ਕਹਿੰਦੇ ਜੀ ਕੀ? ਮਹਾਰਾਜ ਕਹਿੰਦੇ ਦੁੱਧ ਮੰਗਾਓ। ਕਟੋਰੇ ਵਿੱਚ ਦੁੱਧ ਪਾ ਕੇ ਲੈ ਆਂਦਾ ਜੀ ਗੁਰੂ Nanak ਸਾਹਿਬ ਮਹਾਰਾਜ ਦੇ ਸਾਹਮਣੇ। ਮਹਾਰਾਜ ਕਹਿੰਦੇ ਪੀਰ ਜੀ ਇਹ ਦੁੱਧ ਦੇ ਵਿੱਚ ਕੁਝ ਹੈ। ਪੀਰ ਕਹਿੰਦਾ ਜੀ ਦੁੱਧ ਸਾਫ਼ ਹੈ, ਵਧੀਆ ਦੁੱਧ ਲੈ ਕੇ ਤੁਹਾਡੇ ਸਾਹਮਣੇ ਕੀਤਾ ਹੈ। ਮਹਾਰਾਜ ਕਹਿੰਦੇ ਨਹੀਂ, ਦੁੱਧ ਦੇ ਵਿੱਚ ਕੁਝ ਹੈ। ਪੀਰ ਕਹਿੰਦਾ ਜੀ ਦੁੱਧ ਵਿੱਚ ਕੁਝ ਨਹੀਂ। ਧੰਨ ਗੁਰੂ Nanak ਸਾਹਿਬ ਮਹਾਰਾਜ ਕਹਿੰਦੇ ਤੁਹਾਡੇ ਸਵਾਲ ਦਾ ਜਵਾਬ ਕੀ ਸੀ?
ਕਿ ਖੁਦਾ ਦਿਸਦਾ ਕਿਉਂ ਨਹੀਂ? ਪੀਰ ਜੀ, ਇਹ ਦੁੱਧ ਦੇ ਵਿੱਚ ਮੱਖਣ ਹੈ, ਦਿਸਦਾ ਕਿਉਂ ਨਹੀਂ? ਸਵਾਲ ਦਾ ਜਵਾਬ ਵੇਖੋ ਜੀ ਦਿੱਤਾ। ਮਹਾਰਾਜ ਕਹਿੰਦੇ ਦੁੱਧ ਦੇ ਵਿੱਚ ਮੱਖਣ ਹੈ, ਘਿਓ ਹੈ, ਦਹੀਂ ਹੈ, ਲੱਸੀ ਦਿਸਦੀ ਕਿਉਂ ਨਹੀਂ? ਪੀਰ ਕਹਿੰਦਾ ਜੀ ਇਹ ਮੱਖਣ ਨੂੰ ਕੱਢਣ ਵਾਸਤੇ, ਘਿਓ ਨੂੰ ਕੱਢਣ ਵਾਸਤੇ ਯਤਨ ਕਰਨਾ ਪੈਂਦਾ, ਦੁੱਧ ਨੂੰ ਉਬਾਲਾ ਦੇਣਾ ਪੈਂਦਾ, ਗਰਮ ਕਰਨਾ ਪੈਂਦਾ, ਕਾੜਨ ਕਿੰਨਾ ਕੁਝ ਕਰਨਾ ਪੈਂਦਾ। ਮਹਾਰਾਜ ਕਹਿੰਦੇ ਇਸੇ ਤਰ੍ਹਾਂ ਰੱਬ ਸਾਰਿਆਂ ਦੇ ਵਿੱਚ ਮੌਜੂਦ ਹੈ। ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਣਤ। ਪਰਮਾਤਮਾ ਹਰੇਕ ਜਗ੍ਹਾ ਤੇ ਸਮਾਇਆ ਹੋਇਆ ਹੈ, ਪਰ ਉਹਨੂੰ ਵੀ ਲੱਭਣ ਵਾਸਤੇ ਯਤਨ ਕਰਨਾ ਪੈਂਦਾ ਹੈ। ਆਖੋ ਸਤਨਾਮ ਸਭੈ ਘਟ ਰਾਮ ਬੋਲੇ ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ ਰੇ।
ਸ੍ਰੀ ਵਾਹਿਗੁਰੂ।
ਏਕਲ ਮਾਟੀ ਕੁੰਜਰ ਚੀਟੀ ਭਾਂਜਨ ਹੈ ਬਹੁ ਨਾਨਾ ਰੇ। ਅਸਥਾਵਰ ਜੰਗਮ ਕੀਟ ਪਤੰਗਮ ਘਟ ਘਟ ਰਾਮ ਸਮਾਨਾ ਰੇ। ਕਿੱਥੇ ਆ ਜਿੱਥੇ ਪਰਮਾਤਮਾ ਨਹੀਂ ਹੈ ਜੀ? ਉਹ ਤੇ ਜਰਰੇ ਜਰਰੇ ਵਿੱਚ ਵਸਿਆ ਹੋਇਆ ਹੈ। ਹਰੇਕ ਥਾਂ ਤੇ ਪਰਮਾਤਮਾ ਦਾ ਵਾਸਾ ਹੈ। ਮਹਾਰਾਜ ਕਹਿੰਦੇ ਪਰਮਾਤਮਾ ਹਰੇਕ ਜਗ੍ਹਾ ਹੈ, ਖੁਦਾ ਹਰੇਕ ਜਗ੍ਹਾ ਹੈ, ਦਿਸਦਾ ਕਿਉਂ ਨਹੀਂ? ਕਿਉਂਕਿ ਯਤਨ ਨਹੀਂ ਕਰਦੇ, ਉਹਨੂੰ ਲੱਭਣ ਵਾਸਤੇ ਕੋਈ ਯਤਨਸ਼ੀਲ ਨਹੀਂ ਹੁੰਦੇ। ਕਹਿੰਦਾ ਜੀ ਤੀਜੇ ਸਵਾਲ ਦਾ ਜਵਾਬ। ਮਹਾਰਾਜ ਕਹਿੰਦੇ ਦੱਸੋ ਤੀਜਾ ਸਵਾਲ ਕੀ? ਕਹਿੰਦਾ ਜੀ ਇਹ ਦੱਸੋ ਕਿ ਖੁਦਾ ਵਿਹਲਾ ਹੀ ਰਹਿੰਦਾ ਕਿ ਕੋਈ ਕੰਮ ਵੀ ਕਰਦਾ? ਜੇ ਰੱਬ ਹੈ ਕੋਈ ਕੰਮ ਵੀ ਕਰਦਾ ਕਿ ਵਿਹਲਾ ਹੀ ਰਹਿੰਦਾ? ਮਹਾਰਾਜ ਕਹਿੰਦੇ ਸਾਡੇ ਸਵਾਲ ਦੀ ਫਿਰ ਮਰਿਆਦਾ ਹੈ, ਜਵਾਬ ਦੇਣ ਦੀ ਮਰਿਆਦਾ ਹੈ। ਪੀਰ ਜੀ ਤੁਸੀਂ ਉੱਚੀ ਜਗ੍ਹਾ ਤੇ ਬੈਠੇ ਹੋ, ਅਸੀਂ ਨੀਵੀਂ ਜਗ੍ਹਾ ਤੇ ਬੈਠੇ ਹਾਂ, ਤੁਹਾਡੇ ਸਵਾਲ ਦਾ ਜਵਾਬ ਜ਼ਰੂਰ ਦਿਆਂਗੇ। ਜਿੱਥੇ ਅਸੀਂ ਬੈਠੇ ਹਾਂ ਇੱਥੇ ਆ ਕੇ ਤੁਸੀਂ ਬੈਠੋ, ਸਾਨੂੰ ਆਪਣੇ ਆਸਣ ਤੇ ਬਿਠਾਓ। ਗੁਰੂ ਨਾਨਕ ਸਾਹਿਬ ਜੀ ਦਸਤੰਗੀਰ ਪੀਰ ਦੇ ਆਸਣ ਤੇ ਬਹਿ ਗਏ ਤੇ ਇਦਾਂ ਸਮਾਧੀ ਲਾ ਲਈ। ਦਸਤੰਗੀਰ ਪੀਰ ਕਿੰਨਾ ਸਮਾਂ ਬੈਠਾ ਰਿਹਾ ਵੀ ਹੁਣ ਦਿੰਦੇ ਜਵਾਬ, ਹੁਣ ਦਿੰਦੇ ਜਵਾਬ। ਆਖਰ ਹਾਰ ਕੇ ਬੋਲ ਹੀ ਪਿਆ, ਕਹਿੰਦਾ ਜੀ ਮੇਰੇ ਤੀਜੇ ਸਵਾਲ ਦਾ ਜਵਾਬ ਦੇ ਦਿਓ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਕਹਿੰਦੇ ਪੀਰ ਜੀ ਤੁਹਾਡੇ ਤੀਜੇ ਸਵਾਲ ਦਾ ਜਵਾਬ ਦੇ ਤੇ ਦਿੱਤਾ। ਕਹਿੰਦਾ ਜੀ ਕੀ? ਗੁਰੂ ਨਾਨਕ ਸਾਹਿਬ ਜੀ ਕਹਿੰਦੇ ਤੂੰ ਕਹਿੰਦਾ ਸੀ ਕਿ ਖੁਦਾ ਕਰਦਾ ਕੀ ਹੈ? ਖੁਦਾ ਆ ਕਰਦਾ ਹੀ ਜਿਹੜਾ ਆਸਣ ਤੇ ਬੈਠਾ ਹੋਵੇ ਉਹਨੂੰ ਭੁੰਜੇ ਲਾਹ ਦਿੰਦਾ ਹੈ, ਜਿਹੜਾ ਭੁੰਜੇ ਬੈਠਾ ਹੋਵੇ ਉਹਨੂੰ ਆਸਣਾਂ ਤੇ ਬਿਠਾ ਦਿੰਦਾ। ਆਖੋ ਸਤਨਾਮ
ਸ੍ਰੀ ਵਾਹਿਗੁਰੂ।